ਤਾਂ weight ਘੱਟ ਨੂੰ ਆਪਾਂ ਗੇਨ ਕਰਾਉਣੇ ਆ, ਤਾਂ ਜੇਕਰ ਓਵਰ ਹੈ ਤਾਂ ਉਹਨੂੰ ਲੂਜ਼ ਕਰਾਉਣਾ।
ਤਰ੍ਹਾਂ ਦਾ ਐਕਸਰਸਾਈਜ਼ ਦਿੰਦੇ ਹੋ, ਪ੍ਰੋਡਕਟ ਆ ਕੀ, ਕਿਸ ਤਰ੍ਹਾਂ ਜਿਹੜਾ ਹੈ?
ਜਿਹੜਾ ਕਿ ਆਪਣਾ ਭਾਰਤ ਸਰਕਾਰ ਦਾ ਅਦਾਰਾ ਫੂਡ ਸੇਫਟੀ ਆਫ ਇੰਡੀਆ, ਉਹਦੇ ਤੋਂ ਅਪਰੂਵਡ ਇੱਕ ਫੂਡ ਸਪਲੀਮੈਂਟ ਹੈ ਜੀ। ਉਹ ਆਪਾਂ ਯੂਜ਼ ਕਰਵਾਉਣੇ ਆ ਤੇ ਬਾਡੀ ਦੇ ਵਿੱਚ ਐਨਰਜੀ ਪੈਦਾ ਕਰਕੇ weight ਘਟਦਾ ਤੇ ਜਿਹੜੀ ਫੈਟ ਹੈ ਉਹ ਐਨਰਜੀ ਪੈਦਾ ਕਰਕੇ ਫੈਟ ਨੂੰ ਰਿਡਿਊਸ ਕਰਾਉਂਦਾ।
ਸਰ, ਇਹ ਮੈਂ ਪ੍ਰੋਡਕਟ ਕੀ ਨਾਮ ਹੈ 50 ਕੁ ਦਿਨ ਖਾਧਾ ਇਹ ਤੇ ਜਿਹਦੇ ਨਾਲ ਮੇਰਾ 15-16 ਕਿਲੋ ਵੇਟ ਲੋਸ ਹੋ ਗਿਆ।
ਜੀ।
ਤਾਂ ਦੇਖੋ, ਮੇਰਾ ਖੁਦ ਦਾ ਜਿਹੜਾ ਤੁਹਾਡੇ ਸਾਹਮਣੇ ਮੈਂ ਬੈਠਾ 122.5 ਕਿਲੋ weight ਸੀ, ਜਿਹੜਾ ਕਿ ਮੈਂ ਅੱਜ 90 ਕਿਲੋ ਤੇ ਲਿਆ ਕੇ ਰੁਕਿਆ, ਯਾਨੀ ਕਿ 32 ਕਿਲੋ weight lose।
ਜੀ।
ਮੈਂ ਸਭ ਮਤਲਬ ਇਸ ਫੀਲਡ 'ਚ ਹੀ ਮੈਂ ਇਸ ਚੀਜ਼ ਤੋਂ ਆਇਆ ਸੀ ਕਿ ਮੈਂ ਮੋਟਾਪੇ ਤੋਂ ਪੀੜਤ ਸੀ।
ਕਿੰਨਾ weight ਸੀ ਤੇ ਕਿੰਨਾ ਤੁਸੀਂ ਜਿਹੜਾ?
ਮੇਰਾ ਨਾਮ ਕੰਚਨ ਸ਼ਰਮਾ ਹੈ।
ਜੀ।
ਮੇਰੀ 49 ਸਾਲ ਦੀ ਉਮਰ ਹੈ ਤੇ ਮੈਂ ਆਪਣਾ 6 ਕਿਲੋ weight ਇੱਕ ਮਹੀਨੇ 'ਚ ਲੋਸ ਕੀਤਾ।
ਪਹਿਲਾਂ ਮੈਂ ਫਿਟਨੈਸ ਨਹੀਂ ਸੀ ਮੇਰੀ, ਮੈਂ ਥੋੜ੍ਹਾ ਜਿਹਾ ਕਮਜ਼ੋਰ ਸੀਗਾ, ਵੀਕ ਸੀਗਾ ਤੇ ਮੈਂ ਆਪਣਾ weight gain ਕੀਤਾ ਔਰ ਬੋਡੀ ਫਿਟ ਕੀਤੀ।
ਜੀ।
ਪਹਿਲਾਂ ਬਹੁਤ ਸਾਰੀਆਂ ਕਮਜ਼ੋਰੀਆਂ ਸੀ, ਮੇਰਾ ਲੀਵਰ ਫੈਟੀ ਹੋ ਗਿਆ ਸੀਗਾ ਕਮਜ਼ੋਰੀ ਨਾਲ ਜੀ।
ਜੀ।
ਉਸ ਤੋਂ ਇਲਾਵਾ ਕਬਜ਼ ਰਹਿੰਦੀ ਸੀ ਬਹੁਤ ਜ਼ਿਆਦਾ ਔਰ ਫੇਸ ਡਲ ਹੋ ਗਿਆ ਸੀ ਬਿਲਕੁਲ ਜ਼ਿਆਦਾ, ਤੇ ਮੈਂ ਇਸ ਪ੍ਰੋਡਕਟ ਨੂੰ ਯੂਜ਼ ਕੀਤਾ, ਆਪਣੀ ਬੋਡੀ ਫਿਟ ਕੀਤੀ ਔਰ ਫੇਸ ਤੁਹਾਡੇ ਸਾਹਮਣੇ ਬਿਲਕੁਲ।
ਜੀ।
ਜਿੱਦਾਂ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਹੈ ਕਿ ਆਪਾਂ ਨੂੰ ਵਾਰ-ਵਾਰ ਜਿੱਦਾਂ ਪਾਰਲਰ ਵਾਲਿਆਂ ਕੋਲੇ ਜਾਣਾ ਪੈਂਦਾ, ਚਿਹਰੇ ਤੇ ਚਮਕਣੀ ਹੁੰਦੀ ਜਾਂ ਕਿਸੇ ਦੇ ਕੋਈ ਕਾਲੇ ਘੇਰੇ ਹੁੰਦੇ ਆ ਕੋਈ।
ਸਾਰਿਆਂ ਨੂੰ ਅਬੋਹਰ ਹੀ ਆਉਣਾ ਪੈਂਦਾ ਜਾਂ ਆਨਲਾਈਨ ਡਿਲੀਵਰੀ ਨੂੰ ਘਰ ਜਾਣਾ ਪੈਂਦਾ?
ਨਹੀਂ ਸਰ, ਦੇਖੋ ਜਿਹਨੇ ਤਾਂ ਅਬੋਹਰ ਆਉਣਾ ਜੀ welcome, ਉਹ ਆ ਸਕਦੇ ਆ।
ਜੀ।
ਜੇਕਰ ਕੋਈ ਨਹੀਂ ਆ ਸਕਦਾ ਤਾਂ ਉਹਨਾਂ ਦੀ ਆਨਲਾਈਨ ਘਰੇ ਵੀ ਮਤਲਬ ਆਪਾਂ ਪ੍ਰੋਡਕਟ ਭੇਜਦੇ ਆ। ਆਲ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ ਕੋਈ ਐਕਸਟਰਾ ਚਾਰजेस ਨਹੀਂ ਆਪਾਂ ਲੈਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli. ਜਿਵੇਂ ਕਿ ਅਕਸਰ ਹਰ ਇੱਕ ਬੰਦਾ ਅੱਜ ਕੱਲ੍ਹ ਪਰੇਸ਼ਾਨ ਆ ਕਿ ਮੇਰਾ weight ਬਹੁਤ ਵੱਧ ਗਿਆ, ਖਾਸ ਕਰਕੇ ਵਿਆਹਾਂ ਦਾ ਸੀਜ਼ਨ ਤੇ ਹਰ ਕੋਈ ਅਨਫਿੱਟ ਦਾ ਨੂੰ ਤਾਂ ਜਿਹੜੇ ਕੱਪੜੇ ਵੀ ਜਿਹੜੇ ਹੈਗੇ ਪਾਏ ਜੱਚਦੇ ਨਹੀਂ ਹੈ। ਹਰੇਕ ਬੰਦੇ ਨੂੰ ਆਊਟਲੁੱਕ ਦਾ ਕਰੇਜ਼ ਹੁੰਦਾ ਤੇ ਕਿਉਂਕਿ ਸਾਡਾ ਖਾਣਾ ਇਦਾਂ ਦਾ ਹੈ, ਫਾਸਟ ਫੂਡ ਹੋ ਗਿਆ, ਚਾਹੇ ਸਾਡੇ ਘਰ ਦੀਆਂ ਖੁਰਾਕਾਂ ਹੋਣਗੀਆਂ, ਚਾਹੇ ਸਾਡਾ ਆਪਾਂ ਗੱਲ ਕਰਕੇ ਦਿਨਚਰਿਆ ਇਦਾਂ ਦੀ ਆ, ਕਿਉਂਕਿ ਲਗਾਤਾਰ ਜਿਹੜਾ ਟਾਈਮ ਟੇਬਲ ਆ ਉਹ ਕਿਸੇ ਨੂੰ ਫਿੱਟ ਪੈਂਦਾ, ਕਿਸੇ ਨੂੰ ਨਹੀਂ ਫਿੱਟ ਪੈਂਦਾ ਹੈ ਨਾ। ਸੋ ਜੇਕਰ ਤੁਸੀਂ ਅਨਫਿੱਟ ਹੋ ਤੇ ਆਪਦੀ ਬਾਡੀ ਨੂੰ ਫਿੱਟ ਕਰਨਾ ਚਾਹੁੰਦੇ ਹੋ ਤਾਂ ਇਸ ਵਕਤ ਆਪਾਂ ਪਹੁੰਚੇ ਹਾਂ ਅਬੋਹਰ ਬਾਈ ਜੀ ਉਹਨਾਂ ਕੋਲੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਬਾਈ ਜੀ, ਆਪਣਾ ਐਡਰੈਸ ਤੇ ਆਪਣੇ ਬਾਰੇ ਜ਼ਰੂਰ ਜਿਹੜਾ ਹੈਗਾ ਦਰਸ਼ਕਾਂ ਨੂੰ ਦੱਸੋ।
ਅਕਾਲ। ਵੀਰ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਕੋਲੇ ਆਉਣ ਤੇ, ਧੰਨਵਾਦ।
ਮਿਹਰਬਾਨੀ
ਤੇ ਆਪਾਂ ਇਸ ਟਾਈਮ ਬੈਠੇ ਹਾਂ ਜੀ ਅਬੋਹਰ ਸ਼ਹਿਰ ਦੇ ਵਿੱਚ, ਹਨੂਮਾਨਗੜ੍ਹ ਰੋਡ, ਨੇੜੇ ਗੁਰਦੁਆਰਾ ਬਾਬਾ ਦੀਪ ਸਿੰਘ
ਜੀ। ਤੇ ਆਪਣੇ ਜਿਹੜਾ ਹੈਗਾ ਕਲੱਬ ਦਾ ਨਾਮ ਕੀ ਹੈ ਜੀ?
ਆਪਣਾ ਜੀ ਫਰੈਂਡਸ ਨਿਊਟ੍ਰੀਸ਼ਨ ਕਲੱਬ ਹੈ ਜੀ।
ਤੇ ਮੰਨ ਲਓ ਤੁਹਾਡਾ ਜਿਹੜਾ ਮੇਨ ਵਰਕ ਕਿਹੜੀ ਕਿਹੜੀ ਗੱਲ ਤੇ ਹੈ ਬਾਈ?
ਆਪਣਾ ਮੇਨ ਹੈ ਜੀ ਆਪਣੀ ਬਾਡੀ ਦੀ ਫਿਟਨੈਸ ਕੋਈ ਹੋਰ ਹੈਲਥ ਇਸ਼ੂ ਹੋਣ ਉਹ ਵੀ, ਔਰ weight ਕਿਸੇ ਦਾ weight over ਹੋਣ ਕਰਕੇ ਉਹ ਅਨਫਿਟ ਹੋਵੇ ਜਾਂ ਕੋਈ weight ਘੱਟ ਹੋਣ ਕਰਕੇ ਕੋਈ ਉਹਨਾਂ ਨੂੰ ਦਿੱਕਤਾਂ ਹੋਣ, ਤਾਂ weight ਘੱਟ ਨੂੰ ਆਪਾਂ ਗੇਨ ਕਰਾਉਣੇ ਆ, ਤਾਂ ਜੇਕਰ ਓਵਰ ਹੈ ਤਾਂ ਉਹਨੂੰ ਲੂਜ਼ ਕਰਾਉਣੇ ਆ।
ਜੀ। ਤੇ ਇਹਦਾ ਮਤਲਬ ਤੁਹਾਡੇ ਕੋਈ ਜਿਹੜਾ ਹੈਗਾ ਤੁਹਾਡੇ ਕੋਈ ਐਕਸਰਸਾਈਜ਼ ਦਿੰਦੇ ਹੋ, ਪ੍ਰੋਡਕਟ ਆ, ਕੀ ਕਿਸ ਤਰ੍ਹਾਂ ਜਿਹੜਾ ਇਹ ਚੀਜ਼ਾਂ
ਆਪਾਂ ਵੀਰ ਜੀ ਇੱਕ ਫੂਡ ਸਪਲੀਮੈਂਟ ਦਿੰਦੇ ਆ ਜੇਕਰ ਕੋਈ ਐਕਸਰਸਾਈਜ਼ ਨਾਲ ਉਹ ਵੀ ਆਪਾਂ ਦੱਸਦੇ ਆ, ਜੇਕਰ ਕੋਈ ਕਰਨਾ ਚਾਹਵੇ ਤਾਂ ਉਹਦਾ ਵਧੀਆ ਰਿਜ਼ਲਟ ਨਾਲ ਹੈ ਜੀ।
ਜੀ?
ਅਦਰਵਾਈਜ਼ ਕੋਈ ਆਪਣੀ ਸ਼ਰਤ ਨਹੀਂ ਹੈਗੀ ਵਿੱਚ, ਆਪਾਂ ਮਤਲਬ ਸਪਲੀਮੈਂਟ ਦਿੰਦੇ ਆ, ਉਹਦੇ ਨਾਲ weight lose ਕਰਾਉਂਦੇ।
ਮਤਲਬ ਤੁਸੀਂ ਸਪਲੀਮੈਂਟ ਦਾ ਕਿੰਨਾ weight ਜਿਹੜਾ ਹੈਗਾ, ਮੰਨ ਲਓ ਕੋਈ ਬੰਦਾ ਪੂਰੇ ਤੁਹਾਡਾ ਜਿਹੜਾ ਹੈ ਸਪਲੀਮੈਂਟ ਨੂੰ ਫੋਲੋ ਕਰਦਾ ਤਾਂ ਕਿੰਨਾ weight loss ਹੋ ਜਾਂਦਾ ਹੈ ਇੱਕ ਮੰਥ?
ਇਹ ਜੀ ਮਤਲਬ ਵੈਸੇ ਤਾਂ ਜਿੰਨਾ ਕੁ ਉਹ ਕਰਨਗੇ ਵੱਧ ਤੋਂ ਵੱਧ ਵੀ ਹੈ। ਵੈਸੇ ਆਪਾਂ ਜਿਹੜਾ ਫਿਰ ਵੀ ਕਹਿੰਦੇ ਆ ਕਿ ਲੇਡੀਜ਼ ਦਾ 4 ਕਿਲੋ ਤੋਂ ਲੈ ਕੇ 8-9 ਕਿਲੋ ਤੱਕ ਆਮ ਔਸਤ, ਔਰ ਜੈਂਟਸ ਦਾ ਜਿਹੜਾ ਉਹ 5 ਕਿਲੋ ਤੋਂ ਲੈ ਕੇ 10-11 ਕਿਲੋ ਤੱਕ ਇੱਕ ਮਹੀਨੇ ਦੇ ਵਿੱਚ।
ਕਿੰਨੇ ਚਿਰ ਚ ਹੋ ਜਾਂਦਾ ਹੈ? ਇੱਕ ਮਹੀਨੇ ਤੁਸੀਂ ਕਹਿੰਦੇ 5,
ਹਾਂ, ਜੇਕਰ ਉਹ ਪੂਰਾ ਫੋਲੋ ਕਰਦੇ ਆ ਸਹੀ ਤਾਂ ਵੱਧ ਵੀ ਕਰ ਸਕਦੇ ਆ।
ਮਤਲਬ ਕਿ ਤੁਸੀਂ ਐਵਰੇਜ ਕਹਿੰਦੇ ਵੀ ਲਗਭਗ ਬੰਦਾ ਇੱਕ ਮਹੀਨੇ 7-8 ਕਿਲੋ ਦਾ ਲੋਸ ਕਰ ਦਿੰਦਾ।
ਹਾਂਜੀ ਹਾਂਜੀ, ਬੜੇ ਆਰਾਮ ਨਾਲ।
ਸੋ ਬ੍ਰਦਰ, ਤੁਹਾਡਾ ਕਹਿਣਾ ਕਿ 8 ਕਿਲੋ ਐਵਰੇਜ, ਮਤਲਬ ਜਦੋਂ 5 ਤੋਂ 10 ਕਹਿੰਦੇ ਐਵਰੇਜ 8 ਕਿਲੋ, 8 ਕਿਲੋ ਇੱਕ ਮੰਥ ਦੇ ਵਿੱਚ weight ਜਿਹੜਾ ਲੋਸ ਕਰ ਸਕਦਾ।
ਹਾਂ ਹਾਂਜੀ ਹਾਂਜੀ, ਕਰ ਸਕਦੇ।
ਨਹੀਂ ਬ੍ਰਦਰ, ਇਹ ਤਾਂ ਜੇ ਮੰਨ ਲਓ ਕੋਈ ਬੰਦਾ weight loss ਕਰਦਾ, ਫਾਰ ਐਗਜ਼ਾਮਪਲ ਮੈਂ weight loss ਕਰਨਾ ਹੈ ਨਾ, ਜਾਂ ਤਾਂ ਉਹਨੂੰ ਐਕਸਰਸਾਈਜ਼ ਲਾਉਣੀ ਪੈਣੀ ਹੈ, ਜਾਂ ਮੈਨੂੰ ਆਪਦੀ ਡਾਈਟ ਕੰਟਰੋਲ ਕਰਨੀ ਪੈਣੀ ਹੈ, ਹੈਨਾ?
ਹਾਂਜੀ,
ਤੇ ਜਾਂ ਮੰਨ ਲਓ ਤੁਹਾਡੇ ਕੋਲੇ ਕਿੱਦਾਂ ਇਹ ਸਿਸਟਮ?
ਇਹ ਦੇਖੋ ਜੀ, ਜਿਹੜਾ ਆਪਾਂ ਕਰਵਾਉਣੇ ਆ, ਜਿਹੜਾ ਕਿ ਸਪਲੀਮੈਂਟ ਦੇਣਾ, ਉਹਦੇ ਨਾਲ ਕੀ ਹੈ ਵੀ ਜਿੱਦਾਂ ਕਈਆਂ ਨੂੰ ਵਹਿਮ ਹੁੰਦਾ ਕਿ ਹਾਂਜੀ ਸਾਰਾ ਕੁਝ ਬੰਦ ਕਰਵਾ ਦੇਣਗੇ ਤਾਂ weight ਘਟਾ ਦੇਣਗੇ, ਨਹੀਂ, ਐਦਾਂ ਨਹੀਂ weight ਘਟਦਾ।
ਅੱਛਾ
ਭੁੱਖੇ ਰਹਿਣ ਨਾਲ weight ਨਹੀਂ ਘਟਦਾ। ਆਪਾਂ 60% ਹੋਮ ਡਾਈਟ ਦੇਵਾਂਗੇ ਜੀ, 40% ਜਿਹੜਾ ਆਪਾਂ ਨਿਊਟ੍ਰੀਸ਼ਨ ਦੇਵਾਂਗੇ ਜੀ ਉਹ ਕੰਮ ਕਰੂਗਾ।
ਜੀ।
60 ਔਰ 40 100% ਖਵਾ ਪਿਆ ਕੇ ਆਪਾਂ weight lose ਕਰਵਾਵਾਂਗੇ।
ਤੇ ਐਕਸਰਸਾਈਜ਼ ਦੀ ਕਿੰਨੀ ਜ਼ਰੂਰਤ ਹੈ?
ਐਕਸਰਸਾਈਜ਼ ਦੀ ਦੇਖੋ, ਜੇ ਤਾਂ ਜਿੱਦਾਂ ਮੈਂ ਕਿਹਾ ਕਿ ਜੇ ਤਾਂ ਤੁਸੀਂ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ, ਨਾਲ ਹੋਰ ਵੀ ਮਤਲਬ ਉਹਦੇ ਨਾਲ ਐਕਸਟਰਾ ਬੈਨੀਫਿਟ ਆਊਗਾ। ਜੇਕਰ ਜਿੱਦਾਂ ਅੱਜ ਆਪਾਂ ਦੇਖਦੇ ਹਾਂ ਕਿ ਲੋਕ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਸੈਰ ਨਹੀਂ ਕਰ ਸਕਦੇ, ਅਸੀਂ ਐਕਸਰਸਾਈਜ਼ ਨਹੀਂ ਕਰ ਸਕਦੇ, ਤਾਂ ਉਹ ਕੋਈ ਆਪਣੀ ਸ਼ਰਤ ਨਹੀਂ ਹੈਗੀ ਵਿੱਚ।
ਜੀ ਜੀ, ਮਤਲਬ ਉਹ ਤੋਂ ਬਿਨਾਂ ਵੀ, ਐਕਸਰਸਾਈਜ਼ ਤੋਂ ਬਿਨਾਂ ਵੀ ਤੁਸੀਂ ਕਹਿੰਦੇ ਜਿਹੜਾ ਹੈਗਾ ਤੁਸੀਂ weight loss ਕਰਾ ਦਿੰਦੇ ਹੋ।
ਹਾਂਜੀ,
ਹੁਣ ਤੁਹਾਡੇ ਕੋਲੇ ਕਿਹੜੀ ਇਹੋ ਜਿਹਾ ਰਾਮਬਾਣ ਆ ਬਾਈ, ਜਿਹੜਾ ਹੈਗਾ ਕੋਈ ਦੇਸੀ ਦਵਾਈ ਦਿੰਦੇ ਹੋ, ਕੋਈ ਅੰਗਰੇਜ਼ੀ ਦਵਾਈ ਹੈ, ਜਾਂ ਤੁਹਾਡਾ ਆਪਦਾ ਪ੍ਰੋਡਕਟ ਹੈ, ਕਿਸ ਤਰ੍ਹਾਂ ਦਾ ਇਹ ਚੀਜ਼ ਹੁੰਦਾ?
ਨਹੀਂ ਜੀ, ਆਪਣੇ ਕੋਲੇ ਦੇਖੋ ਕੋਈ ਮੈਡੀਸਨ ਜਾਂ ਕੋਈ ਕੈਮੀਕਲ ਬੇਸ ਜਾਂ ਕੋਈ ਦਵਾਈ ਇਦਾਂ ਦੀ ਕੁਝ ਵੀ ਨਹੀਂ।
ਜੀ
ਆਪਣੇ ਕੋਲੇ ਇੱਕ FSSAI ਤੋਂ ਅਪਰੂਵਡ ਪ੍ਰੋਡਕਟ ਹੈ ਜੀ, ਜਿਹੜਾ ਕਿ ਆਪਣਾ ਭਾਰਤ ਸਰਕਾਰ ਦਾ ਅਦਾਰਾ ਫੂਡ ਸੇਫਟੀ ਆਫ ਇੰਡੀਆ, ਉਹਦੇ ਤੋਂ ਅਪਰੂਵਡ ਇੱਕ ਫੂਡ ਸਪਲੀਮੈਂਟ ਹੈ ਜੀ।
ਜੀ ਜੀ,
ਉਹ ਆਪਾਂ ਯੂਜ਼ ਕਰਵਾਉਣੇ ਆ ਤੇ ਬਾਡੀ ਦੇ ਵਿੱਚ ਐਨਰਜੀ ਪੈਦਾ ਕਰਕੇ weight ਘਟਦਾ ਤੇ ਜਿਹੜੀ ਫੈਟ ਹੈ ਉਹ ਐਨਰਜੀ ਪੈਦਾ ਕਰਕੇ ਫੈਟ ਨੂੰ ਰਿਡਿਊਸ ਕਰਾਉਂਦਾ।
ਰਿਡਿਊਸ ਕਰਾਉਣਾ।
ਹਾਂਜੀ
ਤੇ ਬ੍ਰਦਰ, ਕਈ ਵਾਰੀ ਫਿਰ ਜਦੋਂ ਕਿਉਂਕਿ ਕੋਈ ਬੰਦਾ ਜਿਹੜਾ ਮਾਰਕੀਟ ਦੇ ਵਿੱਚ ਹੈਗਾ ਹਨਾ, ਤੇ ਉਹਦੇ ਪੱਖ ਦੇ ਵੀ ਲੋਕ ਹੁੰਦੇ, ਉਹਦੇ ਵਿਰੋਧ ਦੇ ਵੀ ਲੋਕ ਹੁੰਦੇ।
ਹਾਂਜੀ,
ਜੇ ਮੰਨ ਲਓ ਤੁਹਾਡੇ ਤੋਂ ਕੋਈ ਤੁਹਾਡਾ ਪ੍ਰੋਡਕਟ ਯੂਜ਼ ਕਰ ਲਿਆ ਤੇ ਜੇਕਰ ਉਹ ਮੰਨ ਲਓ ਜਿਹੜਾ ਹੈਗਾ, ਮੰਨ ਲਓ ਉਹਨੂੰ ਰਿਜ਼ਲਟ ਨਹੀਂ ਮਿਲਦਾ, ਤਾਂ ਫਿਰ ਉਦੋਂ ਕੀ ਹੁੰਦਾ? ਜਾਂ ਤੁਹਾਡਾ ਕੋਈ ਕ੍ਰਾਈਟੇਰੀਆ ਕੀ ਹੈ ਵੀ ਰਿਜ਼ਲਟ ਲੈਣ ਵਾਸਤੇ? ਕੋਈ ਤੁਸੀਂ ਬੰਦੇ ਨੂੰ, ਇੱਕ ਤਾਂ ਹੁੰਦਾ ਵੀ ਕੋਈ ਆਇਆ ਤੁਹਾਡੇ ਕੋਲੇ, ਤੁਸੀਂ ਵੇਚਤੀ ਚੀਜ਼ ਹੈ ਨਾ, ਉਹ ਤੋਂ ਬਾਅਦ ਭਾਵੇਂ ਉਹ ਕਹਿੰਦਾ ਜਾਂਦੀ ਰੰਡੀ ਹੋਏ ਜਾਂਦੀ ਦਾ ਸਿਰ ਉਸ ਦਿਨ ਹੈ ਨਾ, ਕਿੱਦਾਂ ਇਹ ਚੀਜ਼ ਨੂੰ ਤੁਸੀਂ ਫੋਲੋ ਕਰੋਗੇ?
ਹਾਂਜੀ ਹਾਂਜੀ ਹਾਂਜੀ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਕਰਾਉਣੇ ਆ ਵੀ ਜਿੱਦਾਂ ਆਪਾਂ ਹਬੋਰ ਦੇ ਵਿੱਚ ਬੈਠੇ ਆ, ਤਾਂ ਜਿਹੜਾ ਕੋਈ ਆਪਣੇ ਕੋਲੇ ਇੱਥੇ ਜਿੱਦਾਂ ਆਇਆ ਲੈ ਗਿਆ ਜਾਂ ਜਿੱਦਾਂ ਆਨਲਾਈਨ ਘਰੇ ਬੈਠੇ ਮੰਗਵਾ ਲਿਆ, ਉਹਦੀ ਆਪਣੀ ਕੀ ਹੁੰਦੀ ਹੈ ਕਿ ਆਪਣੀ 3 ਦਿਨ ਦੀ ਮਨੀ ਬੈਕ ਵਾਰੰਟੀ ਹੁੰਦੀ ਵਿੱਚ।
ਜੀ ਜੀ ਜੀ
ਤਾਂ ਜਿਹਦੇ ਵਿੱਚ ਕੀ ਹੈ ਕਿ ਅਸੀਂ ਕਸਟਮਰ ਨੂੰ ਕਹਿੰਦੇ ਜੀ ਤੁਸੀਂ ਸਾਡਾ ਪ੍ਰੋਡਕਟ ਲੈ ਗਏ ਜਾਂ ਘਰੇ ਮੰਗਵਾ ਲਿਆ, ਅਸੀਂ ਉਹਨੂੰ ਯੂਜ਼ ਕਰਵਾਉਣਾ, ਉਹਨੂੰ ਮਤਲਬ ਉਹਦਾ ਸਟਾਰਟ ਕਰਵਾਤਾ। ਫਿਰ ਕੀ ਵੀ ਅਸੀਂ ਉਹਨੂੰ ਜਿਹੜਾ ਆਪਣਾ ਡਾਈਟ ਪਲਾਨ ਉਹ ਡੇਲੀ ਦੀ ਡੇਲੀ ਸਵੇਰ WhatsApp ਤੇ ਭੇਜਦੇ ਹਾਂ, ਰੋਜ਼ਾਨਾ ਦੀ ਰੋਜ਼ਾਨਾ ਸਵੇਰ 5 ਵਜੇ 4:30 ਉਹਨਾਂ ਦੇ ਮੋਬਾਈਲ ਤੇ ਪਹੁੰਚ ਜਾਂਦਾ। ਫਿਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਰੋਜ਼ਾਨਾ ਦੀ ਰੋਜ਼ਾਨਾ ਸਾਨੂੰ ਆਪਣੇ weight ਦੀ ਫੋਟੋ ਭੇਜੋ।
ਜੀ।
ਤਾਂ ਜੇਕਰ ਤੁਸੀਂ ਸਾਨੂੰ ਫੋਟੋ ਭੇਜਦੇ ਹੋ, ਤੁਹਾਡਾ ਰਿਜ਼ਲਟ ਨਹੀਂ ਚੱਲ ਰਿਹਾ, ਤੁਹਾਡਾ weight ਨਹੀਂ ਘਟ ਰਿਹਾ ਮੰਨ ਲਓ, ਤਾਂ ਅਸੀਂ ਉਹਨਾਂ ਨੂੰ ਕਹਿੰਦੇ ਜੀ ਤੁਹਾਨੂੰ ਪੇਮੈਂਟ ਵਾਪਸ ਕੀਤੀ ਜਾਊਗੀ।
ਜੀ।
ਜੇਕਰ ਤੁਸੀਂ ਸਾਨੂੰ ਮਤਲਬ ਵੀ ਨਹੀਂ ਭੇਜਦੇ, ਕੋਈ ਸਾਨੂੰ ਸਾਡੀ ਜਿਹੜੀ ਡਾਈਟ ਫੋਲੋ ਨਹੀਂ ਕਰ ਰਹੇ, ਉਹਨੂੰ ਦੇਖ ਨਹੀਂ ਰਹੇ, ਸਾਨੂੰ ਤੁਸੀਂ ਆਪਣਾ weight ਭੇਜ ਨਹੀਂ ਰਹੇ, ਤਾਂ ਤੁਸੀਂ ਮਹੀਨੇ ਬਾਅਦ ਸਾਨੂੰ ਕਹੋ ਵੀ ਸਾਡਾ weight ਨਹੀਂ ਘਟਿਆ, ਫਿਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਨਹੀਂ ਸਾਡੀ ਕੋਈ ਗਰੰਟੀ, ਅਦਰਵਾਈਜ਼ ਸਾਡੇ ਜਿਹੜੀ ਮਤਲਬ ਡਾਈਟੀਸ਼ੀਅਨ ਮੁੰਡਾ ਹੁੰਦਾ ਹਰੇਕ ਕਸਟਮਰ ਦੇ ਟੱਚ ਦੇ ਵਿੱਚ ਰਹਿ ਕੇ weight lose ਕਰਵਾਉਂਦਾ ਜੀ।
ਹਾਂ ਕਿ ਤੁਹਾਡੀ ਗੱਲ ਵਧੀਆ ਵੀ ਤੁਸੀਂ ਮੋਨੀਟਰ ਕਰਦੇ ਰਹਿੰਦੇ ਹੋ ਹਮੇਸ਼ਾ ਬੰਦੇ ਨੂੰ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਸੋ ਉਹਦੇ ਨਾਲ ਜੇਕਰ ਮੰਨ ਲਓ ਤੁਸੀਂ ਕੋਈ ਪ੍ਰੋਡਕਟ ਲੈਂਦੇ ਹੋ ਤਾਂ ਤੁਹਾਨੂੰ ਇਹ ਡੇ ਬਾਏ ਡੇ ਤੁਸੀਂ ਇਹਨਾਂ ਦੇ ਟੱਚ 'ਚ ਵੀ ਰਹਿਣਾ, ਇਹਨੇ ਕੋਲ ਪ੍ਰੋਡਕਟ ਲੈ ਕੇ ਜਾਵੜ ਵੀ ਕੋਟਲੀ ਨੇ ਕਹਿਦਾ ਸੀ ਵੀ ਲੈ ਕੇ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਪਿੱਟੀ ਜਾਓ ਤਾਂ ਮੈਨੂੰ ਵੀ ਕਰਿਓ, ਪਰ ਮੇਨ ਮੁੱਦਾ ਵੀ ਤੁਸੀਂ ਨਾ ਟੱਚ 'ਚ ਰਹੋ, ਡੇਲੀ ਦਾ ਡੇਲੀ ਆਪਦਾ ਯੂਜ਼ ਕਰਦੇ ਹੋ ਜਿਹੜਾ, ਉਦੋਂ ਬਾਅਦ ਤੁਹਾਡਾ ਡੇਲੀ ਦਾ weight ਆ ਉਹ ਭੇਜਦੇ ਰਹੋ। ਤਾਂ ਇਹਨਾਂ ਦਾ ਕਹਿਣਾ ਕਿ ਜੇ ਤੁਹਾਡਾ ਮਹੀਨੇ ਦੇ ਵਿੱਚ ਡਾਈਟ ਜੇ ਮੰਨ ਲਓ ਤੁਸੀਂ ਫੋਲੋ ਕਰਕੇ ਸਾਰਾ ਕੁਝ weight ਨਹੀਂ ਕਰਦਾ, ਤੁਹਾਨੂੰ ਮਨੀ ਬੈਕ ਗਾਰੰਟੀ ਵੀ ਹੈਗੀ ਹੈ ਨਾ।
ਹਾਂਜੀ ਹਾਂਜੀ ਬਿਲਕੁਲ।
ਕਿਉਂਕਿ ਉਹਦੇ ਨਾਲ ਤੁਹਾਡੇ ਕੋਲ ਲਗਾਤਾਰ ਆਪਾਂ ਵੀ ਸਕਰੀਨ ਰਿਕਾਰਡਿੰਗਾਂ ਹੁੰਦੀਆਂ ਹੀ ਆ, ਸਕਰੀਨਸ਼ਾਟ ਹੁੰਦੀ ਆ ਹਰ ਰੋਜ਼, ਆਪਾਂ ਕਿ WhatsApp ਭੇਜਿਆ ਚਾਹੇ ਤੁਸੀਂ ਕਿਸੇ ਵੀ ਚੀਜ਼ ਤੇ ਭੇਜਿਆ ਨਾ।
ਹਾਂਜੀ
ਸੋ ਅਲੱਗ ਇੱਕ ਇਹਨਾਂ ਦਾ ਇਹ ਵੀ ਹੈ ਕਿ ਜਿਹੜਾ ਇਹਨਾਂ ਦਾ ਪ੍ਰੋਡਕਟ ਆ ਉਹ FSSAI ਤੋਂ ਜਿਹੜਾ ਹੈਗਾ ਅਪਰੂਵਡ ਆ, ਮਤਲਬ ਕਿ ਭਾਰਤ ਸਰਕਾਰ ਦੁਆਰਾ ਅਪਰੂਵਡ ਆ, ਕਿ ਇਹ ਨਹੀਂਗਾ ਵੀ ਕਿਸੇ ਨੇ ਦੇਸੀ ਦਵਾਈਆਂ ਵੇਚੀਆਂ ਜਾਂਦਾ, ਕਿਉਂਕਿ ਜਦੋਂ ਵੀ ਕਿਤੇ ਫੂਡ ਦੀ ਐਡ ਹੁੰਦੀ ਜਾਂ ਫੂਡ ਕਿਸੇ ਨੂੰ ਵੀ ਦਿੱਤਾ ਜਾਂਦਾ ਤਾਂ ਕਈ ਵਾਰੀ ਜੇ ਉਹੋ ਜਿਹੀ ਚੀਜ਼ ਚਲੀ ਜਾਵੇ ਜਿਹਦੇ ਨਾਲ ਮਨੁੱਖੀ ਜਾਨ ਦਾ ਨੁਕਸਾਨ ਬਣਿਆ ਰਹੇ ਤਾਂ ਉਹ ਫਿਰ ਬਹੁਤ ਵੱਡਾ ਕ੍ਰਾਈਮ ਹੈ।
ਹਾਂਜੀ। ਹਾਂ ਹਾਂ, ਨਾ ਨਾ, ਏਦਾਂ ਦਾ ਕੁਝ ਵੀ ਨਹੀਂ।
ਤੇ ਤੁਹਾਡੇ ਇਦੋਂ ਪਹਿਲਾਂ ਜਿਹੜੇ ਇਹ ਰਿਜ਼ਲਟ ਆ, ਜਿਵੇਂ 115 ਕਿਲੋ ਤੋਂ 78 ਕਿਲੋ ਰਹਿ ਗਿਆ, ਜਾਂ ਮੰਨ ਲਓ ਕਿਸੇ ਦਾ 12 ਕਿਲੋ ਘਟਾ ਲਿਆ ਕਿਸੇ ਨੇ, ਮੰਨ ਲਓ 130 ਦਾ 95 ਕਿਲੋ ਰਹਿ ਗਿਆ, ਇਹ ਪੋਸੀਬਲ ਆ? ਕੋਈ ਜੇ ਦੱਸ ਸਕਦਾ ਵੀ ਜਿਹਦਾ 130 ਕਿਲੋ ਇਹ ਬੰਦਾ ਕਿੱਥੋਂ
ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਆਪਾਂ ਲੋਕਾਂ ਨੂੰ ਉਂਗਲ ਕਰਨ ਤੋਂ ਪਹਿਲਾਂ ਤੁਸੀਂ ਮੇਰੇ ਵੱਲ ਦੇਖੋ, ਮੈਂ ਤੁਹਾਨੂੰ ਆਪਣੀ ਫੋਟੋ ਦਿਖਾਈ ਹੈ, ਤੁਸੀਂ ਵਿੱਚ ਦਿਖਾਓ ਲੋਕਾਂ ਨੂੰ, ਐਡ ਕਰ ਰਹੇ ਹੋ।
ਐਡ ਕਰ?
ਤਾਂ ਦੇਖੋ ਮੇਰਾ ਖੁਦ ਦਾ ਜਿਹੜਾ ਤੁਹਾਡੇ ਸਾਹਮਣੇ ਮੈਂ ਬੈਠਾ 122.5 ਕਿਲੋ weight ਸੀ, ਜਿਹੜਾ ਕਿ ਮੈਂ ਅੱਜ 90 ਕਿਲੋ ਤੇ ਲਿਆ ਕੇ ਰੁਕਿਆ।
ਜੀ
ਯਾਨੀ ਕਿ 32 ਕਿਲੋ weight lose ਮੈਂ ਸਭ ਮਤਲਬ ਇਸ ਫੀਲਡ 'ਚ ਹੀ ਮੈਂ ਇਸ ਚੀਜ਼ ਤੋਂ ਆਇਆ ਸੀ ਕਿ ਮੈਂ ਮੋਟਾਪੇ ਤੋਂ ਪੀੜਤ ਸੀ।
ਅੱਛਾ, ਮਤਲਬ ਕਿ ਤੁਸੀਂ ਪਹਿਲਾਂ ਖੁਦ ਅਪਲਾਈ ਕੀਤਾ, ਫਿਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਪਹੁੰਚਾਇਆ।
ਖੁਦ ਬਿਲਕੁਲ ਆਪਣੇ ਤੇ ਫੈਮਿਲੀ ਤੇ। ਤਾਂ ਫਿਰ ਇਹ ਜਿਹੜੇ ਰਿਜ਼ਲਟ ਤੁਸੀਂ ਦੇਖੇ ਨੇ, ਇੱਕ ਤਾਂ ਹੁੰਦਾ ਕਿ ਮਤਲਬ ਆਪਾਂ ਇਧਰੋਂ ਚੱਕ ਕੇ ਉਧਰੋਂ ਚੱਕ ਕੇ ਫੋਟੋ ਲਾਤੀ। ਇਹ ਪਿਕਚਰ ਦੇ ਵਿੱਚ ਤੁਸੀਂ ਜਿਹਨੂੰ ਵੀ ਕਹੋਗੇ ਉਹਦਾ ਆਪਾਂ ਤੁਹਾਨੂੰ ਨੰਬਰ ਦੇ ਦਿਆਂਗੇ, ਤੁਸੀਂ ਫੋਨ ਕਰਕੇ ਉਹਨਾਂ ਨੂੰ ਪੁੱਛ ਸਕਦੇ ਹੋ।
ਜੀ। ਸੋ ਕੋਈ ਹੋਰ ਤੁਹਾਡੇ ਦਿਮਾਗ ਦੇ ਵਿੱਚ ਆਈ ਹੈ ਕੋਈ ਇਸ ਵਕਤ ਕੋਈ ਤੁਹਾਡੇ ਮੈਨੂੰ ਲੱਗਦਾ ਜਿਵੇਂ ਇਹ ਦੋ ਬਾਈ ਵਰਗੇ ਬੈਠੇ ਨੇ, ਇਹ ਤੁਹਾਡੇ ਕਸਟਮਰ ਨੇ, ਉਹ ਇਹਨਾਂ ਨੇ ਆਪਦਾ ਜਿਹੜਾ ਹੈਗਾ weight loss ਕੀਤਾ।
ਹਾਂਜੀ।
ਤੁਹਾਡਾ ਕੀ ਨਾਮ ਆ ਜੀ ਤੇ ਉਮਰ ਕਿੰਨੀ ਆ, ਕਿੰਨਾ weight ਸੀ ਤੇ ਕਿੰਨਾ ਤੁਸੀਂ ਜਿਹੜਾ?
ਮੇਰਾ ਨਾਮ ਕੰਚਨ ਸ਼ਰਮਾ ਹੈ, ਮੇਰੀ 49 ਸਾਲ ਦੀ ਉਮਰ ਹੈ ਤੇ ਮੈਂ ਆਪਣਾ 6 ਕਿਲੋ weight ਇੱਕ ਮਹੀਨੇ 'ਚ ਲੋਸ ਕੀਤਾ।
ਜੀ। ਠੀਕ ਆ, ਤੇ ਮੰਨ ਲਓ ਫਿਰ ਤੁਸੀਂ ਲਗਾਤਾਰ ਇਹਨਾਂ ਨਾਲ ਮੋਨੀਟਰ ਕਰਦੇ ਰਹੇ ਹੋ?
ਹਾਂਜੀ, ਰੋਜ਼ WhatsApp 'ਤੇ ਡਾਈਟ ਪਲਾਨ ਭੇਜਦੇ ਆ, ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰਦੇ ਆ। ਜੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਉਹਦਾ ਸੋਲਿਊਸ਼ਨ ਦੱਸਦੇ ਆ ਵੀ ਇਹ 'ਚ ਕੋਈ ਆਪਾਂ ਨੂੰ ਦਿੱਕਤ ਲੱਗਦੀ ਹੈ ਤਾਂ ਵਧੀਆ ਗਾਈਡ ਕਰਦੇ ਆ।
ਜੀ।
ਬਹੁਤ ਵਧੀਆ ਤਰੀਕੇ ਨਾਲ weight ਘੱਟ ਜਾਂਦਾ, ਕੋਈ ਪਰੇਸ਼ਾਨੀ ਨਹੀਂ ਹੁੰਦੀ, ਕੋਈ ਵੀਕਨੈਸ ਨਹੀਂ ਆਉਂਦੀ, ਉਲਟਾ ਐਨਰਜੀ ਫੀਲ ਹੁੰਦੀ ਹੈ।
ਅਸਲ 'ਚ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਕੋਈ ਬੰਦਾ weight loss ਕਰਦਾ ਤਾਂ ਵੀਕਨੈਸ ਬਹੁਤ ਆਉਂਦੀ ਹੈ ਨਾ, ਕਿਉਂਕਿ ਕੰਮ ਕਰਨਾ ਹਮੇਸ਼ਾ ਡੇਲੀ ਹੁੰਦਾ ਹੈ। ਤੇ ਪਰ ਤੁਹਾਡੇ ਜਿਹੜਾ ਡੇਲੀ ਦਾ ਤੁਸੀਂ ਹਾਊਸ ਵਾਈਫ ਤੇ ਮਤਲਬ ਘਰ ਦੇ ਕੰਮ ਕਰਨ ਵੇਲੇ ਐਂ ਤਾਂ ਨਹੀਂ ਘਰ ਦੇ ਲੜੀ ਜਾਂਦੇ ਵੀ ਤੂੰ weight loss weight
ਹਾਂਜੀ। ਨਹੀਂ ਨਹੀਂ ਨਹੀਂ, ਉਲਟਾ ਐਨਰਜੀ ਫੀਲ ਹੋ ਰਹੀ ਹੈ। ਪਹਿਲਾਂ ਸਰੀਰ 'ਚ ਹਲਕਾਪਨ ਮਹਿਸੂਸ ਹੁੰਦਾ ਪਹਿਲਾਂ ਨਾਲੋਂ। ਪਹਿਲਾਂ ਕੁਛ ਸਰੀਰ 'ਚ ਜਿਵੇਂ ਪੇਨ ਵਗੈਰਾ ਸੀ, ਕਮਰ ਦਰਦ ਕਰਦੀ ਸੀ, ਇੱਕ ਲੱਤ ਦੁਖਦੀ ਸੀ, ਉਹ 'ਚ ਵੀ ਬਹੁਤ ਫਰਕ ਪੈ ਗਿਆ। ਬਹੁਤ weight ਘਟਾਉਣ ਨਾਲ ਬਹੁਤ ਵਧੀਆ ਲੱਗ ਰਿਹਾ, ਐਨਰਜੀ ਫੀਲ ਹੋ ਰਹੀ ਹੈ ਫੁੱਲ।
ਹੋਰ ਜੀ ਕੀ ਕਹਿਣਾ ਚਾਹੋਗੇ ਜਿਹੜੇ ਮੰਨ ਲਓ ਕਿਸੇ ਹੋਰ ਜਿਹੜੇ ਭੈਣ ਭਰਾਵਾਂ ਨੇ?
ਹਾਂਜੀ, ਜਿਹੜੇ ਲੇਡੀਜ਼ ਮੋਟਾਪੇ ਤੋਂ ਪਰੇਸ਼ਾਨ ਹੈ ਉਹ ਲੈਣਗੇ, ਜਿਵੇਂ ਕਮਰ ਦਰਦ ਕਰਦੀ ਹੈ, ਕਿਸੇ ਦੀ ਕੋਈ ਸਾਈਟਿਕਾ ਪੇਨ ਹੈ, ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ weight ਘਟਣ ਨਾਲ। ਜਿੰਨੀ ਵੀ ਪ੍ਰੋਬਲਮ ਹੈ, weight ਘਟੂਗਾ, ਸਭ ਠੀਕ ਹੋਣਗੇ।
ਬਾਈ ਤੁਹਾਡਾ ਸ਼ੁਭ ਨਾਮ ਕੀ ਹੈ?
ਧਰਮਿੰਦਰ ਸਿੰਘ ਨਾਮ ਹੈ ਜੀ।
ਧਰਮਿੰਦਰ ਜੀ, ਜਿਹੜਾ ਤੁਸੀਂ ਤਾਂ ਵੈਸੇ ਫਿੱਟ ਹੀ ਰਹੇ ਹੋ, ਪਹਿਲਾਂ ਵੀ ਫਿੱਟ ਸੀਗੇ ਤੇ ਹੁਣ ਫਿੱਟ ਹੋ?
ਨਹੀਂ, ਪਹਿਲਾਂ ਮੈਂ ਫਿਟਨੈਸ ਨਹੀਂ ਸੀ ਮੇਰੀ, ਮੈਂ ਥੋੜ੍ਹਾ ਜਿਹਾ ਕਮਜ਼ੋਰ ਸੀਗਾ, ਨਹੀਂ ਸੀਗਾ।
ਜੀ।
ਤੇ ਮੈਂ ਆਪਣਾ weight gain ਕੀਤਾ ਔਰ ਬੋਡੀ ਫਿਟ ਕੀਤੀ। ਪਹਿਲਾਂ ਬਹੁਤ ਸਾਰੀਆਂ ਕਮਜ਼ੋਰੀਆਂ ਸੀ, ਮੇਰਾ ਲੀਵਰ ਫੈਟੀ ਹੋ ਗਿਆ ਸੀਗਾ ਕਮਜ਼ੋਰੀ ਨਾਲ।
ਜੀ।
ਜੀ, ਤੇ ਲੀਵਰ ਦੇ ਵਿੱਚ ਬਹੁਤ ਸਾਰੇ ਫੰਕਸ਼ਨ ਜਿਹੜੇ ਸੀਗੇ ਉਹ ਡਿਸ ਮੈਚ ਹੋ ਗਏ ਸੀਗੇ।
ਜੀ।
ਉਸ ਤੋਂ ਇਲਾਵਾ ਕਬਜ਼ ਰਹਿੰਦੀ ਸੀ ਬਹੁਤ ਜ਼ਿਆਦਾ ਔਰ ਫੇਸ ਡਲ ਹੋ ਗਿਆ ਸੀ ਬਿਲਕੁਲ ਜ਼ਿਆਦਾ।
ਜੀ।
ਤੇ ਮੈਂ ਇਸ ਪ੍ਰੋਡਕਟ ਨੂੰ ਯੂਜ਼ ਕੀਤਾ, ਆਪਣੀ ਬੋਡੀ ਫਿਟ ਕੀਤੀ ਔਰ ਫੇਸ ਤੁਹਾਡੇ ਸਾਹਮਣੇ ਗਲੋ ਕਰਦਾ।
ਬਿਲਕੁਲ ਬਿਲਕੁਲ। ਬਾਕੀ ਭਾਈ ਹੁਣ ਤਾਂ ਹੀਰੋ ਵਰਗਾ ਲੱਗਦਾ ਹੁੰਦਾ।
Thank you.
ਸੋ ਇਹ ਤੁਸੀਂ ਵੀ ਜਿਹੜਾ ਹੈਗਾ ਸੁਜੈਸਟ ਕਰਦਾ ਲੋਕਾਂ ਨੂੰ ਕਿ ਭਾਈ ਜੇਕਰ ਤੁਹਾਡੇ ਕੋਲ weight ਘੱਟ ਹੈ ਤਾਂ ਤੁਸੀਂ ਗੇਨ ਵੀ ਕਰ ਸਕਦੇ ਹੋ, ਇਕੱਲਾ ਲਾਸ ਨਹੀਂ ਕਰ ਸਕਦੇ।
ਜੀ ਜੀ ਜੀ, ਬਿਲਕੁਲ ਬਿਲਕੁਲ। ਗੇਮ ਦੇ ਨਾਲ ਨਾਲ ਤੁਸੀਂ ਆਪਣੀ ਬੋਡੀ ਦੀ ਪਰਸਨੈਲਿਟੀ ਵੀ ਚੇਂਜ ਕਰ ਸਕਦੇ ਹੋ।
ਜੀ।
ਜੀ, ਤੁਹਾਡੇ ਫੇਸ ਤੇ ਸਕਾਰ ਹੋਊਗਾ, ਤੁਹਾਡੀ ਪਰਸਨੈਲਿਟੀ ਜਿਹੜੀ ਆ ਉਹ ਦੂਰੋਂ ਬੋਲੇਗੀ।
ਸੋ ਸਰ, ਤੁਹਾਡਾ ਕਿਵੇਂ ਐਕਸਪੀਰੀਅੰਸ ਰਿਹਾ ਇਸ ਪ੍ਰੋਡਕਟ ਦਾ?
ਸਰ, ਇਹ ਮੈਂ ਪ੍ਰੋਡਕਟ ਕੀ ਨਾਮ ਹੈ 50 ਕੁ ਦਿਨ ਖਾਧਾ ਇਹ, ਤੇ ਜਿਹਦਾ ਮੇਰਾ 15-16 ਕਿਲੋ ਵਜਨ ਲੋਸ ਹੋ ਗਿਆ।
ਜੀ। ਪਹਿਲਾਂ ਕਿੰਨਾ weight ਸੀਗਾ ਇਹਨਾਂ ਦਾ?
ਪਹਿਲਾਂ ਮੇਰਾ 90 ਕਿਲੋ ਵਜਨ ਹੁੰਦਾ ਸੀ,
ਤੇ ਹੁਣ 76 ਕਿਲੋ ਰਹਿ ਗਏ ਜੀ ਫਿਰ।
ਹੁਣ 76 ਕਿਲੋ ਵਜਨ ਹੈਗਾ ਜੀ ਮੇਰਾ ਇਸ ਟਾਈਮ। ਹਾਂਜੀ।
ਸੋ ਇਹਦੇ ਨਾਲ ਜਦੋਂ ਤੁਸੀਂ ਜਿਹੜਾ ਯੂਜ਼ ਕੀਤਾ, ਫਿਰ ਕਮਜ਼ੋਰੀ ਵਗੈਰਾ ਕੋਈ ਆਈ ਜਾਂ ਕੋਈ ਹੋਰ ਸਾਈਡ ਇਫੈਕਟ ਵੀ, ਕੋਈ ਹੋਰ ਰੋਗ ਲੱਗ ਜਾਂਦਾ ਜਾਂ ਕੋਈ ਕਬਜ਼ ਰਹਿਣ ਲੱਗ ਗਈ ਜਾਂ ਕੁਛ ਇੱਦਾਂ?
ਨਹੀਂ ਨਹੀਂ, ਕੋਈ ਕਮਜ਼ੋਰੀ ਨਹੀਂ, ਕੋਈ ਉਹ ਨਹੀਂ, ਜਮਾਂ ਫਿੱਟ ਹੈ, ਓਕੇ ਜਮਾਂ।
ਠੀਕ ਹੈ,
ਕੋਈ ਕਮਜ਼ੋਰੀ, ਕੋਈ ਕਬਜ਼ ਨਹੀਂ, ਬਿਲਕੁਲ ਓਕੇ ਹੈ।
ਬਾਗੀਆਂ ਪਾਉਂਦਾ ਬੰਦਾ ਕਹਿੰਦਾ।
ਹਾਂਜੀ, ਪੂਰਾ ਫਿੱਟ ਹੈ।
ਤੁਸੀਂ ਇਹ ਤੋਂ ਬਿਨਾਂ ਕਿਹੜੇ ਕਿਹੜੇ ਹੋਰ ਚੀਜ਼ਾਂ ਤੇ ਜਿਹੜਾ ਹੈਗਾ ਪ੍ਰੋਡਕਟ ਹੈ ਜਿਹੜੇ ਆਪਦੇ ਸੇਲ ਕਰਦੇ ਹੋ ਜਾਂ?
ਹੋਰ ਦੇਖੋ ਜੀ, ਆਪਣੇ ਕੋਲੇ ਬੱਚਿਆਂ ਵਾਸਤੇ ਆਉਂਦਾ ਪ੍ਰੋਡਕਟ ਜੀ, ਜਿੱਦਾਂ ਕਿ ਛੋਟੇ ਬੱਚੇ ਹੁੰਦੇ ਆ, ਕਿੰਨੀ ਵੀ ਉਮਰ ਹੋਵੇ, ਤਾਂ ਉਹਨਾਂ ਦੀ ਗਰੋਥ ਨਹੀਂ, ਜਿੱਦਾਂ ਆਪਾਂ ਨੂੰ ਹੁਣ ਪਤਾ ਅੱਜ ਕੱਲ੍ਹ ਕਿ ਬੱਚੇ ਨੇ ਜਿਹੜੇ ਕਮਜ਼ੋਰ ਪੈਦਾ ਹੋ ਰਹੇ ਆ, ਤਾਂ ਜੇਕਰ ਪੈਦਾ ਹੋਣ ਤੋਂ ਬਾਅਦ ਫਿਰ ਜਿੱਦਾਂ ਆਪਾਂ ਦੇਖਦੇ ਹਾਂ ਪੜ੍ਹਾਈ ਦੇ ਵਿੱਚ ਚੰਗੀ ਤਰ੍ਹਾਂ ਨਹੀਂ ਚੱਲ ਪਾਉਂਦੇ, ਤਾਂ ਉਹਨਾਂ ਦੀ ਪੂਰੀ ਹਾਈਟ ਨਹੀਂ ਹੋ ਰਹੀ, ਤਾਂ ਆਪਣੇ ਕੋਲੇ ਉਹਨਾਂ ਵਾਸਤੇ ਵੀ ਇੱਕ ਬਿਲਕੁਲ ਆਰਗੈਨਿਕ ਪ੍ਰੋਡਕਟ ਇਸੇ ਕੰਪਨੀ ਦਾ, ਜਿਹਦੇ ਨਾਲ ਕਿ ਬੱਚੇ ਦੀ ਗਰੋਥ ਵੀ ਹੁੰਦੀ ਹੈ, ਤਾਂ ਹੋਰ ਜੋ ਵੀ ਉਹਦੀ ਐਕਟੀਵਿਟੀ ਹੈ, ਕੋਈ ਖੇਡਣ ਦੇ ਵਿੱਚ, ਕੋਈ ਪੜ੍ਹਾਈ ਦੇ ਵਿੱਚ, ਉਹ ਵੀ ਸਾਰੀ ਵਧੀਆ ਬਣਦੀ ਹੈ ਜੀ।
ਜੀ ਜੀ
ਤਾਂ ਕੋਈ ਵੀ ਮਤਲਬ ਕਿਸੇ ਤਰ੍ਹਾਂ ਦੀ ਬੱਚੇ ਨੂੰ ਕਮਜ਼ੋਰੀ ਹੈ, ਕੁਛ ਵੀ ਹੈ, ਤਾਂ ਉਹ ਆਪਣੇ ਪ੍ਰੋਡਕਟ ਦੇ ਨਾਲ ਬਿਲਕੁਲ ਜਿਹੜਾ ਉਹ ਬੱਚਾ ਓਕੇ ਹੋ ਜਾਂਦਾ।
ਬਿਲਕੁਲ। ਤੇ ਇੱਕ ਜਦੋਂ ਆਪਾਂ ਬੈਠੇ ਸੀ ਦੱਸ ਰਹੇ ਸੀ ਕਿ ਸਕਿਨ ਗਲੋ ਵਾਸਤੇ ਵੀ ਤੁਹਾਡੇ ਜਿਹੜਾ ਹੈਗਾ
ਹਾਂਜੀ ਹਾਂਜੀ, ਜਿੱਦਾਂ ਕਿ ਆਪਾਂ ਨੂੰ ਪਤਾ ਹੈ, ਵੈਸੇ ਤਾਂ ਕੋਈ ਵੀ ਯੂਜ਼ ਕਰ ਸਕਦਾ, ਲੇਡੀਜ਼ ਜੈਂਟਸ ਵੀ ਕਰ ਸਕਦੇ ਆ, ਤਾਂ ਖਾਸ ਕਰਕੇ ਜਿੱਦਾਂ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਹੈ ਕਿ ਆਪਾਂ ਨੂੰ ਵਾਰ-ਵਾਰ ਜਿੱਦਾਂ ਪਾਰਲਰ ਵਾਲਿਆਂ ਕੋਲੇ ਜਾਣਾ ਪੈਂਦਾ, ਚਿਹਰੇ ਤੇ ਚਮਕਣੀ ਹੁੰਦੀ ਜਾਂ ਕਿਸੇ ਦੇ ਕੋਈ ਕਾਲੇ ਘੇਰੇ ਹੁੰਦੇ ਆ, ਕੋਈ ਮੂੰਹ ਤੇ ਕਿਸੇ ਤਰ੍ਹਾਂ ਦੇ ਕੋਈ ਫਿੰਸੀਆਂ ਛਾਈਆਂ ਹੋ ਗਈਆਂ ਜੀ, ਹਨਾ, ਤਾਂ ਉਹਦੇ ਵਾਸਤੇ ਆਪਣਾ ਇੱਕ ਵਧੀਆ ਪ੍ਰੋਡਕਟ ਆਉਂਦਾ ਜੀ, ਜਿਹੜਾ ਕਿ ਆਪਾਂ ਨੂੰ ਯੂਜ਼ ਕਰਨ ਦੇ ਨਾਲ ਤਾਂ ਚਿਹਰੇ ਤੇ ਚਮਕ ਆਉਂਦੀ ਹੈ ਜੀ, ਤੇ ਕੋਲੇਜਨ ਤੇ ਬਾਇਓਟਿਨ ਵਿਟਾਮਿਨ ਦੀ ਕਮੀ ਨੂੰ ਪੂਰਾ ਕਰਦਾ ਹੈ, ਤਾਂ ਅੰਦਰੋਂ ਮਤਲਬ ਉਸ ਚੀਜ਼ ਨੂੰ ਪੂਰਾ ਕਰਦਾ ਜਿਹੜੀ ਅੰਦਰਲੀ ਚਮਕ ਨੂੰ ਬਾਹਰ ਕੱਢਦਾ, ਵੀ ਕੋਈ ਬਣਾਵਟੀ ਨਹੀਂ ਹੈਗਾ ਉਹ, ਤਾਂ ਬਿਲਕੁਲ ਕੁਦਰਤੀ ਤਰੀਕੇ ਦੇ ਨਾਲ ਉਹ ਆਪਣੇ ਮਤਲਬ ਸਾਰੀ ਸਕਿਨ ਦੀ ਉਹ ਰਿਕਵਰੀ ਕਰਦਾ ਜੀ।
ਚਾਹਨਾ ਸੋ ਲਾਸਟ ਦੇ ਵਿੱਚ ਸਵਾਲ ਆ ਬ੍ਰਦਰ, ਕਿਉਂਕਿ ਹਰ ਇੱਕ ਨੇ ਜਿਨ੍ਹਾਂ ਨੇ ਜੇ ਪ੍ਰੋਡਕਟ ਤੁਹਾਡਾ ਪਰਚੇਸ ਕਰਨਾ ਹੈ ਨਾ, ਤੇ ਸਾਰਿਆਂ ਨੂੰ ਅਬੋਹਰ ਹੀ ਹੋਣਾ ਪੈਂਦਾ ਜਾਂ ਆਨਲਾਈਨ ਡਿਲੀਵਰੀ ਨੂੰ ਤੁਹਾਡੇ ਜਾਂਦਾ?
ਨਹੀਂ ਸਰ, ਦੇਖੋ ਜਿਹਨੇ ਦਾ ਅਬੋਹਰ ਆਉਣਾ ਜੀ welcome, ਉਹ ਆ ਸਕਦੇ ਆ।
ਜੀ
ਜੇਕਰ ਕੋਈ ਨਹੀਂ ਆ ਸਕਦਾ ਤਾਂ ਉਹਨਾਂ ਦੀ ਆਨਲਾਈਨ ਘਰੇ ਵੀ ਮਤਲਬ ਆਪਾਂ ਪ੍ਰੋਡਕਟ ਭੇਜਦੇ ਆ। ਆਲ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ ਕੋਈ ਐਕਸਟਰਾ ਚਾਰजेस ਨਹੀਂ ਆਪਾਂ ਲੈਂਦੇ, ਉਸੇ ਰੇਟ ਦੇ ਵਿੱਚ ਹੀ ਘਰੇ ਪਹੁੰਚੂਗਾ।
ਜੀ
ਹਾਂ, ਜਿੱਦਾਂ ਆਪਣਾ ਬਾਹਰ ਹੁਣ 16-17 ਕੰਟਰੀਆਂ 'ਚ ਜਾ ਰਿਹਾ, ਜਿੱਥੇ ਜਿੱਥੇ ਆਪਣੇ ਪੰਜਾਬੀ ਲੋਕ ਬੈਠੇ ਨੇ, ਤਾਂ ਉਹ ਜਿਹੜਾ ਬਾਹਰ ਦਾ ਉੱਥੇ DHL ਦੇ ਜਾਂ ਕੋਈ ਮਤਲਬ ਜਿੱਦਾਂ ਸਪੀਡ ਪੋਸਟ ਦੇ ਜੋ ਉਹ ਚਾਰजेस ਹੁੰਦੇ ਨੇ ਉਹ ਲੱਗਦੇ ਆ।
ਜੀ।
ਬਾਕੀ ਆਪਾਂ ਮਤਲਬ ਬਾਹਰ ਵੀ ਭੇਜ ਰਹੇ ਆ, ਆਲ ਇੰਡੀਆ 'ਚ ਵੀ, ਆਲ ਪੰਜਾਬ 'ਚ।
ਸੋ ਜੇਕਰ ਤੁਸੀਂ ਆਪਦਾ weight loss ਜਾਂ ਗੇਨ ਕਰਨਾ ਚਾਹੁੰਦੇ ਹੋ ਹਨਾ, ਤਾਂ ਸਕਰੀਨ ਤੇ ਲਗਾਤਾਰ ਨੰਬਰ ਚੱਲ ਹੀ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ। ਤੇ ਬਾਈ ਦੀਆਂ ਜਿਹੜੀਆਂ ਵੀਡੀਓ ਤੁਸੀਂ ਪਹਿਲਾਂ ਵੀ ਅਲੱਗ-ਅਲੱਗ ਚੈਨਲਾਂ ਤੇ ਦੇਖੀਆਂ ਹੋਣਾ। ਸੋ ਆਪਾਂ ਕਿਉਂਕਿ ਇਹ ਨਾਮਵਰ ਸੰਸਥਾ ਹੈ, ਨਾਮਵਰ ਪ੍ਰੋਡਕਟ ਹੈ, ਰਿਜ਼ਲਟ ਇਹਨਾਂ ਦੇ ਜਿਹੜੇ ਹੈਗਾ ਪਹਿਲਾਂ ਵੀ ਬਹੁਤ ਬੋਲਦੇ ਆ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਦੀ ਬੋਡੀ ਨੂੰ ਫਿੱਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਵਾਰ ਜਿਹੜਾ ਹੈਗਾ ਆਪਾਂ ਗੱਲ ਕਰੀਏ ਬਾਈ ਨਾਲ ਸੰਪਰਕ ਕਰਿਓ।
ਹਾਂ,
ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
thank you.